ਚੱਲੀਏ ਕਾਲਜ, ਲੇਟ ਹੋ ਗਿਆ ਅੱਜ ਤਾਂ। ਕੰਮ ਜਿਹਾ ਵੀ ਨਾ ਬਾਈ ਨੂੰ ਕਿਹਾ ਆਪੀ ਕਰ ਲਿਆ ਕਰ, ਤੜਕੇ ਕੰਮ ਕਰਨ ਲੱਗ ਗਿਆ।
ਬੇ ਵਿਕਰਾ, ਬੇ ਆ ਜਾ ਭਾਈ, ਰੋਟੀ ਬੰਨਤੀ ਮੈਂ, ਲੈ ਜਾ ਖੇਤ।
ਬਣਤੀ ਮਾਤਾ ਰੋਟੀ?
ਹਾਂ ਪੁੱਤ ਬੰਨਤੀ, ਨਾ ਤਾਂ ਰੋਟੀਆਂ ਪਾਤੀਆਂ, ਮੈਂ ਚਾਰ ਪਾਤਾ ਹੈ, ਆ ਲੈ ਜਾ ਚਾਹ ਡੋਲਣੀ।
ਹਾਂ। ਠੀਕ ਆ। ਚਾਹ? ਠੀਕ।
ਹੋਰ ਛੇਤੀ ਵਗ ਜਾ, ਤੂੰ ਤਾਂ ਕਵੇਲਾ ਕਰ ਦੇਣਾ
ਮੈਂ ਤਾਂ
ਹੋਰ
ਉੱਠਣ ਨੂੰ।
ਮੈਂ ਵੀ ਜਾਣਾ ਕਾਲਜ।
ਪੁੱਤ ਤੂੰ ਰੋਟੀ ਤਾਂ ਖਾ ਜਾਂਦਾ।
ਰੋਟੀ ਨਹੀਂ, ਮੈਂ ਪਹਿਲੀ ਲੇਟ ਕਰਾਤਾ ਬਾਈ ਨੇ ਮੈਨੂੰ ਤਾਂ। ਮੈਂ ਆ ਕੇ ਖਾਊਂਗਾ ਜਾਂ ਮੈਂ ਉੱਥੇ ਖਾ ਲੂੰਗਾ।
ਨਾ ਪੁੱਤ, ਤੂੰ ਭੁੱਖਾ ਤੇ ਹੈ ਜਾਵੇਂਗਾ ਹੁਣ।
ਨਹੀਂ ਨਹੀਂ, ਮੈਂ ਉੱਥੇ ਹੀ ਖਾ ਲੂੰਗਾ, ਲੇਟ ਹੋ ਗਿਆ ਮੈਂ ਤਾਂ ਬੜਾ।
ਮਾਂ, ਗੱਲ ਸੁਣ ਮੇਰੀ, ਰਾਤ ਨੂੰ ਤਾਂ ਇਹ ਮੋਬਾਈਲ ਦੇਖੀ ਜਾਂਦਾ ਸਾਰੀ ਹਜੇ ਰਾਤ, ਤੜਕੇ ਉੱਠਦਾ ਨਹੀਂ। ਜੇ ਕੰਮ ਨੂੰ ਕਹਿਣਾ ਫੇਰ ਕਹਿ ਦਿੰਦਾ ਮੈਂ ਕਾਲਜ ਤੋਂ ਲੇਟ ਹੋ ਗਿਆ। ਚੱਲ ਮੈਂ ਤਾਂ ਮੈਂ ਵੀ ਲੇਟ ਹੁੰਦਾ, ਮੈਂ ਤਾਂ ਆਪ ਚੱਲਣਾ ਖੇਤ ਨੂੰ।
ਇਹ ਐਂ ਕਰਦੇ ਨੇ ਪੁੱਤ ਸਾਰੇ, ਜਿਹੜੇ ਕਾਲਜਾਂ 'ਚ ਪੜ੍ਹਦੇ ਨੇ ਨਾ, ਸਾਰੇ ਐਂ ਕਰਦੇ ਨੇ, ਰਾਤ ਨੂੰ ਫੋਨ ਦੇਖਦੇ ਨੇ, ਤੜਕੇ ਫਿਰ ਉੱਠਦੇ ਨੀ।
ਯਾਰ ਕਿਉਂ ਬੋਲੀ ਜਾਂਦਾ ਰਹਿਣਾ ਹੈ? ਤੂੰ ਖੇਤ ਵਗ ਜਾਣਾ ਚੁੱਪ ਕਰਕੇ।
ਦੇਖ ਕਿਵੇਂ ਬੋਲੀ ਜਾਂਦਾ ਹੈਗਾ, ਤੈਨੂੰ ਐ ਨਹੀਂ ਪਤਾ ਹੈਗਾ ਵੀ ਇਹ ਤੇਥੋਂ ਵੱਡਾ ਹੈ, ਵੱਡੇ ਨੂੰ ਕਿਵੇਂ ਬੋਲੀਦਾ ਹੁੰਦਾ ਹੈਗਾ, ਜਿਵੇਂ ਨੀ ਅਕਲ ਹੈਗੀ।
ਦੇਖੀ ਬਾਈ, ਜੇ ਮੈਂ ਤੈਨੂੰ ਮਾੜਾ ਜਿਹਾ ਕੁਛ ਕਹਿਤਾ ਤਾਂ ਕਿਵੇਂ ਮੇਰੇ ਮਗਰ ਪਈ ਐ, ਤੇਰਾ ਮੋਹ ਕਰਦੀ ਐ ਇਹ ਵੱਧ।
ਕਰੇ ਨਾ ਫਿਰ, ਮੈਂ ਵੱਡਾ ਪੁੱਤ ਹਾਂ।
ਵੇ ਮੋਹ ਤਾਂ ਮੈਂ ਦੋਨਾਂ ਦਾ ਕਰਦੀ ਆ ਪੁੱਤ, ਹੁਣ ਵਗ ਜਾਓ ਤੁਸੀਂ, ਨਾ ਤਾਂ ਕਹਿੰਦੇ ਲੇਟ ਹੋ ਗਏ ਇਹ।
ਓਹੋ, ਮੈਂ ਤਾਂ ਆਪ ਲੇਟ ਹੋਈ ਜਾਂਦਾ। ਚੰਗਾ ਬਾਈ, ਫਿਰ ਮੈਂ ਤਾਂ ਜਾਨਾ।
ਇੱਥੇ ਜੀ ਜਾਂਦੇ ਨੇ, ਐ ਨੀ ਵੀ ਹੁਣ ਵਗ ਜਾਣ, ਉਹਦੀ ਬੱਸ ਲੰਘ ਜੂਗੀ, ਇਹ ਦੁਪਹਿਰਾ ਚੜ ਜੂਗਾ। ਵੀ ਤੁਸੀਂ ਜਾ ਕੇ ਖੇਤ ਕੰਮ ਕਰ ਲੈ, ਉਹ ਵੀ ਕਾਲਜ ਵਗ ਜੂ। ਲੈ ਮੈਂ ਵੀ ਕੋਈ ਕੰਮ ਕਰਾਂ, ਇਹਨਾਂ ਨੇ ਤਾਂ ਨਾ ਮੈਨੂੰ ਵੀ ਦੁਪਹਿਰਾ ਚੜਾਤਾ ਕੰਮਾਂ ਨੂੰ।
ਜਾਵਾਂ ਯਾਰ, ਮੈਂ ਤਾਂ ਲੇਟ ਹੋ ਗਿਆ।
ਗਰਮੀ ਵਾਲੀ ਹੈ ਪੁੱਤੇ ਦੇ। ਮੈਂ ਜੇ ਬਿੱਕਰ ਵੀ ਪੜਿਆ ਹੁੰਦਾ, ਪੜ ਲੈਂਦਾ ਕੰਜਰ, ਐ ਨੌਕਰੀ ਤੇ ਲੱਗ ਜਾਂਦਾ ਇਹ ਵੀ। ਹੁਣ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੁੰਦਾ ਫਿਰਦਾ ਸਾਰਾ ਦਿਨ। ਮੇਰਾ ਤਾਂ ਢਿੱਡ ਮੱਚਦਾ ਹੀ ਐ ਵੀ ਧੁੱਪ 'ਚ ਸਾਰਾ ਦਿਨ ਉੱਥੇ ਕੰਮ ਕਰੂਗਾ ਖੇਤਾਂ 'ਚ।
ਕੀ ਸੋਚੀ ਜਾਨੀ ਹੈ? ਕਿਹੜੀਆਂ ਸੋਚਾਂ 'ਚ ਪੈ ਰਹੀ ਹੈ? ਹੂੰ।
ਮੈਂ ਤਾਂ ਐ ਸੋਚੀ ਜਾਂਦੀ ਸੀ, ਮੈਂ ਕਿਹਾ ਜੇ ਬਿੱਕਰ ਪੜਿਆ ਨਹੀਂ ਤਾਂ ਹੁਣ ਉੱਥੇ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੋਈ ਜਾਊਗਾ, ਗਰਮੀ 'ਚ ਕੰਮ ਕਰੀ ਜਾਂਦਾ ਹੋਊਗਾ।
ਖੇਤੀ ਕਿਹੜਾ ਮਾੜਾ ਕੰਮ ਹੈ? ਲੋਕਾਂ ਦੀ ਗੁਲਾਮੀ ਨਾਲੋਂ ਤਾਂ ਚੰਗਾ ਹੈ। ਵਧੀਆ ਖੇਤ ਜਾ ਕੇ ਆਰਾਮ ਕਰਦੇ, ਨਾਲੇ ਕੰਮ ਕਰਦਾ ਹੈ, ਨਾਲੇ ਚਿੰਤਾ ਨਹੀਂ ਕੋਈ। ਆਪਣੇ ਕਿਹੜਾ ਕੋਈ ਘੱਟ ਹੈ? ਖੇਤੀ ਦੀ ਕਿਹੜਾ ਨੌਕਰੀ ਰੀਸ ਕਰੂਗੀ? ਮੌਜ ਨਾਲ ਕੰਮ ਕਰਦਾ ਹੈ।
ਮੈਂ ਤਾਂ ਐ ਕਹਿਨੀ ਆ, ਮੈਂ ਕਿਹਾ ਜੇ ਪੜ ਲੈਂਦਾ ਧੁੱਪ 'ਚ ਨਾ ਸੜਦਾ ਉੱਥੇ। ਮੇਰਾ ਤਾਂ ਹੁਣ ਸਾਰਾ ਦਿਨ ਉਹਦੇ ਕਨੀ ਐ ਧਿਆਨ ਰਹਿੰਦਾ ਹੈ, ਢਿੱਡ ਮੱਚਦਾ ਹੈ ਵੀ ਦੇਖੀ ਸਾਰਾ ਦਿਨ ਧੁੱਪੇ ਧੁੱਪ ਮਿੱਟੀ ਨਾਲ ਮਿੱਟੀ ਹੋਈ ਜਾਂਦਾ ਹੈਗਾ। ਦੱਸ ਕੀ ਕਰਾਂ ਮੈਂ?
ਫਿਕਰ ਨਾ ਕਰ, ਆਪਣੇ ਬਿੱਕਰ ਨੂੰ ਸਾਖ ਆਉਂਦਾ ਹੈ, ਨਾਲੇ ਕੁੜੀ ਕੰਮ ਧੰਦੇ ਵਾਲੀ ਹੈ, ਨਾਲੇ ਕੰਮ ਕਰਿਆ ਕਰੂ, ਨਾਲੇ ਤੇਰਾ ਕੰਮ ਤੋਂ ਖਹਿੜਾ ਛੁੱਟ ਜੂ।
ਕੌਣ ਕਰਾਉਂਦਾ ਹੈ? ਮੈਂ ਤਾਂ ਐਂ ਕਹਿੰਦੀ ਵੀ ਮੈਂ ਬਿੱਕਰ ਨੂੰ ਆ ਜਾਣ ਦੇ, ਉਹਦੇ ਨਾਲ ਗੱਲ ਕਰ ਲੂੰਗੀ, ਫਿਰ ਆਪਾਂ ਲੈ ਲਾਂਗੇ ਰਿਸ਼ਤਾ। ਤਾਂ ਹੁਣ ਲੈਣਾ ਹੀ ਹੈ ਰਿਸ਼ਤਾ, ਤਾਂ ਹੁਣ ਸੁੱਖ ਨਾਲ ਵਿਆਹੁਣ ਵਾਲਾ ਤਾਂ ਉਹ ਹੈਗਾ ਹੀ ਹੈਗਾ, ਹਨਾ?
ਜੈਲਾ ਕਰਾਉਂਦਾ ਹੈ, ਕਰਾਂ ਫਿਰ ਉਹਦੇ ਨਾਲ ਗੱਲ?
ਹੋਰ ਕੀ ਭਾਲਦੇ ਆਪਾਂ ਜੇ ਜੈਲਾ ਕਰਾਉਂਦਾ ਹੈਗਾ? ਜਦੋਂ ਕਹਿੰਦੇ ਨੇ ਵੀ ਕੁੜੀ ਕੰਮ ਵਾਲੀ ਹੈਗੀ, ਫੇਰ ਕੀ ਭਾਲਦੇ ਆਪਾਂ? ਫਿਰ ਤਾਂ ਲੈ ਕਰ ਲੋ ਗੱਲ ਛੇਤੀ।
ਠੀਕ ਹੈ।
ਮੈਂ ਤਾਂ ਥੱਕ ਗਈ, ਬਾਹਲੀ ਗਰਮੀ ਆ, ਮਸਾਂ ਕੰਮ ਨਿਬੇੜੇ। ਤੇਰੀ ਮਾਂ ਤਾਂ ਤੜਕੀ ਨਿਕਲ ਜਾਂਦੀ ਐ ਕੋਲੇ ਕੱਸਣ, ਸਾਰਾ ਦਿਨ ਨਹੀਂ ਮੁੜਦੀ। ਗਗਨ ਤੇ ਗੋਗੀ ਨੌਕਰੀ ਤੇ ਵਗ ਜਾਂਦੇ ਨੇ, ਮੈਂ ਰਹਿ ਜਾਂਦੀ ਹਾਂ ਕੰਮ ਕਰਨ ਨੂੰ ਤੁਹਾਡੇ ਘਰ ਦੇ, ਮੈਂ ਨੌਕਰਾਣੀ ਰੱਖੀ ਹੋਈ ਆ।
ਕਿਉਂ ਕਲਪੀ ਜਾਂਦੀ ਰਹਿਣੀ ਹੈਗੀ? ਆਪਣਾ ਕੰਮ ਆ, ਹੋਰ ਕੌਣ ਕਰੂਗਾ? ਆਪਾਂ ਹੀ ਕਰਾਂਗੇ।
ਮੇਰਾ ਘਰ ਮੇਰਾ ਘਰ ਨਹੀਂ ਹੈਗਾ ਇਹ ਘਰ ਤੇਰੇ ਮਾਂ ਪਿਓ ਦਾ, ਜਿੰਨਾ ਹੀ ਸਾਰਾ ਦਿਨ ਚੌਧਰ ਚੱਲਦੀ ਹੈਗੀ। ਕੰਮ ਕਰਨ ਨੂੰ ਆਪਾਂ ਤਿਆਰ ਆ, ਤੂੰ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ। ਆੜਤੀਏ ਦੇ ਹਿਸਾਬ ਤੇਰੇ ਬਾਪੂ ਜੀ ਕਰਿਆ ਆਉਂਦਾਗਾ ਜਾ ਕੇ, ਤੇ ਪੈਸੇ ਸਾਰੇ ਗੋਗੀ ਨੂੰ ਦੇ ਦਿੰਦਾ। ਆਪਾਂ ਇਕੱਲੇ ਕੰਮ ਕਰਨ ਨੂੰ ਰੱਖੇ ਹੋਏ ਆ ਇਹਨਾਂ ਨੇ ਨੌਕਰ।
ਆਪਾਂ ਨੌਕਰ ਕਿਉਂ ਆ? ਆਪਣਾ ਕੰਮ ਆ ਘਰ ਦਾ, ਆਪ ਕਰ ਦਿਆਂਗੇ, ਐਡੀ ਕੀ ਗੱਲ ਹੈ।
ਤੈਨੂੰ ਨੀ ਅਕਲ ਆਉਣੀ ਸਾਰੀ ਉਮਰ, ਤੂੰ ਤਾਂ ਝੁੱਡੂ ਦਾ ਝੁੱਡੂ ਹੀ ਰਹੇਗਾ। ਅਹ ਕੰਮ ਤੂੰ ਕਰਦਾਂਗਾ, ਪੈਸੇ ਉਹ ਲੈ ਲੈਂਦੇ ਨੇ। ਗੋਗੀ ਤੇ ਗਗਨ ਆਪਦੀ ਤਨਖਾਹ ਦੇ ਪੈਸੇ ਸਾਰੇ ਜੋੜ ਲੈਂਦੇ ਨੇਗੇ, ਆਪਦੇ ਕੋਲੇ ਰੱਖਦੇ ਨੇਗੇ। ਜਿਹੜਾ ਤੂੰ ਖੇਤੀ ਦਾ ਕਮਾਉਣਾਗਾ ਉਹ ਘਰੇ ਚੱਲੀ ਜਾਂਦੇ ਨੇ। ਹੈਂ, ਆਪ ਤਾਂ ਉਹ ਸ਼ਹਿਰ ਘਰ ਲੈਣ ਨੂੰ ਫਿਰਦੇ ਨੇਗੇ। ਮੈਂ ਰਾਤ ਗੱਲਾਂ ਕਰਦੇ ਸੁਣੇ ਸੀ, ਕਹਿੰਦੇ ਅਸੀਂ ਸ਼ਹਿਰ ਘਰ ਲਵਾਂਗੇ ਕਿ ਬਾਪੂ ਨੂੰ ਆਪਾਂ ਕਹਾਂਗੇ ਵੀ ਖੇਤੀ ਦੇ ਪੈਸੇ ਵੀ ਆਪਾਂ ਨੂੰ ਦੇ ਦੇ ਸਾਰੇ, ਤੇ ਆਪਾਂ ਆਪਾਂ ਅਗਲੇ ਸਾਲ ਕਹਿੰਦੇ ਸ਼ਹਿਰ ਘਰ ਲੈ ਲਾਂਗੇ, ਇੱਥੇ ਆਪਾਂ ਰਹਿੰਦੇ ਨਹੀਂ ਹੈਗੇ।
ਨਾ ਤੂੰ ਉਹਨਾਂ ਦੀ ਸਾਰਾ ਗੱਲਾਂ ਹੀ ਸੁਣਦੀ ਰਹਿਣੀ ਹੈ।
ਆਹੋ ਸੁਣੀਆਂ ਸੀ, ਉੱਚੀ ਉੱਚੀ ਬੋਲੀ ਜਾਂਦੇ ਸੀਗੇ। ਨਾਲੇ ਉਹਨਾਂ ਕੋਲੇ ਚਾਰ ਪੰਜ ਬੈਂਕ ਦੀਆਂ ਕਾਪੀਆਂ ਨੇਗੀਆਂ, ਆਪਦੇ ਪੈਸੇ ਅੱਡ ਜਮਾ ਰੱਖਦੇ ਨੇ ਉਹ। ਤੇ ਨਾਲੇ ਇਹ ਨੀ ਪਤਾ ਵੀ ਗੋਗੀ ਆੜਤੀਏ ਤੋਂ ਲਿਆ ਲਿਆ ਪੈਸੇ ਆਪਦੇ ਕੋਲੇ ਰੱਖੀ ਜਾਂਦਾ ਹੋਵੇ। ਤੇ ਜੇ ਤੂੰ ਘੱਟੋ ਘੱਟ ਤੂੰ ਮਾੜਾ ਮੋਟਾ ਪੜਿਆ ਹੁੰਦਾ, ਹਿਸਾਬ ਕਿਤਾਬ ਤਾਂ ਲੈ ਲਿਆ ਕਰਦਾ। ਹੁਣ ਤੈਨੂੰ ਕਾਸੇ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਹੋਈ ਜਾਂਦਾ ਘਰੇ।
ਕਿਉਂ ਟੈਨਸ਼ਨ ਲੈਣੀ ਹੈ? ਜੇ ਉਹ ਘਰ ਸ਼ਹਿਰ ਬਣਾਊਗਾ ਗੋਗੀ, ਆਪਣਾ ਘਰ ਆਏਗਾ।
ਆਹੋ, ਉਹ ਤਾਂ ਸਾਰਾ ਤੈਨੂੰ ਹੀ ਦੇ ਕੇ ਜਾਣਗੇ। ਬੰਦਾ ਇੰਨਾ ਸਿੱਧਾ ਵੀ ਨਾ ਹੋਵੇ ਤੇਰੇ ਜਿੰਨਾ। ਦੇਖੂ ਜਦੋਂ ਤੈਨੂੰ ਦੇ ਕੇ ਜਾਣਗੇ, ਤੇਰੇ ਨੀ ਦਿਮਾਗ 'ਚ ਕੋਈ ਗੱਲ ਵੜਦੀ ਹੈਗੀ।
ਚੱਲ ਛੱਡ ਪਰਾਂ ਫਿਰ, ਜਾ ਚਾਹ ਬਣਾ ਕੇ ਲਿਆ, ਮੈਂ ਖੇਤ ਨੂੰ ਜਾਣਾ।
ਚੱਲ ਧਰਦੀ ਆ।
ਉਹ ਜਵਾਕੋ, ਚਾਹ ਨਹੀਂ ਬਣਾਈ? ਜੇ ਚਾਹ ਬਣਾਈ ਹੈ ਤਾਂ ਕੁੱਟ ਲਿਆ ਦੋ ਮੈਨੂੰ।
ਮੈਨੂੰ ਕਹੀ ਜਾਣਗੇ ਸਾਰਾ ਦਿਨ ਕੰਮ ਨੂੰ, ਮੈਂ ਇੱਥੇ ਆ ਰਹੀ ਆ ਇਹਨਾਂ ਨੂੰ ਵਿਹਲੀ ਵੀ ਕਦੇ ਚਾਹ ਲਿਆ ਦੇ, ਕਦੇ ਪਾਣੀ ਲਿਆ ਦੇ, ਕਦੇ ਰੋਟੀ ਪਕਾ ਦੇ। ਸਾਰਾ ਦਿਨ ਲੱਗੇ ਰਹੋ ਰਸੋਈ 'ਚ। ਲਿਆਉਣੀ ਆ ਬਾਪੂ ਜੀ ਚਾਹ।
ਟਾਈਮ ਹੀ ਬਾਹਲਾ ਲੱਗ ਗਿਆ ਲੈ ਬਈ ਕਿ ਮੈਨੂੰ ਐ ਤੇ ਮੈਂ ਕਿਹਾ ਹੁਣ ਮੁੜ ਆਉਂਗੀ।
ਕੁੜੇ ਰਾਮਨਾ, ਪਾਣੀ ਲਿਆ ਕੇ ਦੇ ਭਾਈ, ਜੇ ਚਾਹ ਬਣੀ ਹੈ ਤਾਂ ਘੁੱਟ ਚਾਹ ਦੀ ਵੀ ਲਿਆ ਦੀ।
ਆ ਗਈ ਕੋਲੇ ਕੱਸ ਕੇ, ਜਿਵੇਂ ਡਿਊਟੀ ਤੋਂ ਆਈ ਹੁੰਦੀ ਹੈ ਵੀ ਪਾਣੀ ਲਿਆ ਦੇ, ਕਦੇ ਚਾਹ ਲਿਆ ਦੇ, ਕਰਦੀ ਹੈ ਕਮਾਈਆਂ। ਲੈ ਵੀ।
ਲਿਆ ਪਾਣੀ। ਕੁੜੇ ਰਾਮਨਾ, ਹੋ ਗਈ ਵਿਹਲੀ? ਜੇ ਵਿਹਲੀ ਹੋ ਗਈ ਭਾਈ, ਮੇਰੇ ਸਿਰ 'ਚ ਤੇਲ ਝੱਸ ਦੇ, ਮੈਂ ਤਾਂ ਸਿਰ ਹੀ ਬਾਹਲਾ ਦੁਖੀ ਜਾਂਦਾ ਹੈ, ਜਾਣਦੀ ਨਾ ਐ ਹੋਇਆ ਪਿਆ ਹੈਗਾ ਖੁਸ਼ਕ ਖੁਸ਼ਕ ਜਾਂ, ਮੇਰੇ ਤਾਂ ਤੇਲ ਝੱਸ ਅੱਜ।
ਮੈਂ ਕਿੱਥੋਂ ਹੋ ਗਈ ਵਿਹਲੀ? ਹਜੇ ਹੁਣ ਕੰਮ ਨਿਬੇੜ ਕੇ ਹਟੀ ਸੀ, ਕੱਪੜਾ ਦਾ ਢੇਰ ਲੱਗਿਆ ਪਿਆ ਹਜੇ। ਮੈਂ ਕਿੱਥੋਂ ਆ ਵਿਹਲੀ? ਸਾਰਾ ਦਿਨ ਤਾਂ ਘਰ ਦੇ ਕੰਮ ਨਹੀਂ ਮੁੱਕਦੇ। ਆਊਗੀ ਤੇਰੀ ਲਾਡਲੀ ਨੂੰ ਨੌਕਰੀ ਤੋਂ ਤੇ ਉਹ ਤੋਂ ਮੈਂ ਸਲਾ ਲਈ, ਕਰਾ ਲਈ ਮਾਲਸਾਂ ਜਿੰਨੀਆਂ ਕਰਾਉਣੀਆਂ ਹੋਈਆਂ।
ਸਾਰਾ ਦਿਨ ਨਾ ਮੱਚੀ ਮਚਾਈ ਰਹਿੰਦੀ ਹੈਗੀ ਵੀ ਤੇਰਾ ਘਰ ਹੈ, ਤੈਂ ਕੰਮ ਕਰਨੇ ਨੇ, ਵੀ ਹੋਰ ਕੋਈ ਬਾਹਰੋਂ ਆ ਕੇ ਕਰਕੇ ਜਾਊਗਾ ਤੇਰੇ ਕੰਮ?
ਹੁਣ ਤਾਂ ਮਾਤਾ ਤੂੰ ਆਈ ਤੀ, ਹੁਣ ਕਿੱਧਰ ਜਾਂਦੀ ਐ?
ਉਹ ਪੁੱਤ ਉਹਨਾਂ ਦਾ ਪਾਲੇ ਕਹਿੰਦਾ ਬੁੜਾ ਮਰ ਗਿਆ, ਮੈਂ ਤਾਂ ਉਹਨਾਂ ਦੇ ਬੈਠ ਕੇ ਆਉਣੀ ਆ, ਅਫਸੋਸ ਜਾ ਕਰਕੇ ਆਉਣੀ ਹੈਗੀ। ਕਿਉਂ, ਕੀ ਹੋ ਗਿਆ? ਕੰਮ ਹੈ ਕੋਈ?
ਹੁਣ ਆ ਗਈ ਆ ਮਾਤਾ, ਮੈਂ ਤਾਂ ਊਂ ਪੁੱਛਦਾ ਵਾਂ।
ਪਤਾ ਨਹੀਂ ਕੀ ਹੋ ਰਿਹਾ ਦੋਨਾਂ ਨੂੰ, ਸਾਰਾ ਦਿਨ ਨਾ ਐਂ ਬੋਲੀ ਜਾਣਗੇ, ਕਦੇ ਉਹ ਬੋਲਦਾ ਬੋਲਦੀ ਆ, ਕਦੇ ਇਹ ਬੋਲਦਾ, ਪਤਾ ਨਹੀਂ ਉਹਨਾਂ ਨੂੰ ਤਾਂ ਕੀ ਹੋਇਆ ਪਿਆ ਭਾਈ। ਆ ਗਏ ਪੁੱਤ?
ਹਾਂ ਮੰਮੀ, ਆ ਗਏ। ਬਾਹਲੀ ਗਰਮੀ ਹੋਈ ਪਈ ਆ, ਬੁਰਾ ਹਾਲ ਹੋ ਗਿਆ।
ਚੱਲ ਕੋਈ ਨਾ ਪੁੱਤ, ਪਾਣੀ ਪੂਣੀ ਪੀ ਲੋ ਤੇ ਆਰਾਮ ਕਰ ਲੋ ਜਾ ਕੇ।
ਦੀਦੀ, ਚਾਹ ਨਹੀਂ ਬਣਾਈ? ਨਾ ਵੀ ਬਣਾਈ ਨਹੀਂ, ਜਿਹਨੂੰ ਲੋੜ ਆ ਬਣਾ ਕੇ ਪੀ ਲਓ।
ਬਾਪੂ, ਮੈਂ ਕਹਿੰਦਾ ਸੀ ਵੀ ਹੁਣ ਤਾਂ ਸਾਡੀ ਡਿਊਟੀ ਤਾਂ ਚੱਲੀ ਜਾਂਦਾ ਹੈਗਾ, ਗਾਹਾਂ ਸਿਆਲਾਂ ਚ ਔਖਾ ਹੋ ਜਾਊਗਾ, ਧੁੰਦਾਂ ਪੈਣਗੀਆਂ, ਨਾਲੇ ਜਾਣਾ ਆਉਣਾ ਔਖਾ ਹੋ ਜਾਂਦਾ ਹੈਗਾ। ਵੀ ਜੇ ਤੁਸੀਂ ਮੈਨੂੰ ਥੋੜੇ ਜਿਹੇ ਪੈਸੇ ਦੇ ਦੋ, ਥੋੜੇ ਜਿਹੇ ਮੈਂ ਆਪ ਪਾ ਲਾਂ, ਮੈਂ ਸ਼ਹਿਰ 'ਚ ਕੋਈ ਘਰ ਦੇਖ ਲਾਂ।
ਹਾਂ, ਸਾਰਾ ਕੁਝ ਆਪਾਂ ਬਣਾ ਰਹੇ ਹਾਂ ਤੁਹਾਡੇ ਵਾਸਤੇ ਤੇ ਹੌਲੀ ਹੌਲੀ ਤੁਸੀਂ ਜੇ ਦੇਖ ਲਓ ਘਰ, ਜੇ ਕੋਈ ਪਸੰਦ ਆ ਗਿਆ ਆਪਾਂ ਘਰ ਲੈ ਲਾਂਗੇ।
ਹਾਂ ਹਾਂ ਬਾਪੂ ਜੀ, ਲੈ ਕੇ ਦੇ ਦਿਓ ਇਹਨਾਂ ਨੂੰ ਸਾਰਾ ਕੁਝ, ਇਹਨਾਂ ਨੂੰ ਬਣਾ ਦਿਓ ਮਹਿਲ। ਖੇਤ 'ਚ ਉਹ ਸੀਰੀ ਬਣਿਆ ਰਹਿੰਦਾ ਹੈ ਤੇ ਘਰੇ ਮੈਂ ਨੌਕਰਾਂ ਵਾਂਗੂ ਕੰਮ ਕਰਦੀ ਰਹਿਣੀ ਐ। ਸਾਰਾ ਕੁਝ ਇਹਨਾਂ ਨੂੰ ਦੇ ਦਿਓ। ਖੇਤ 'ਚ ਸਾਰਾ ਦਿਨ ਕੰਮ ਉਹ ਕਰਦਾ, ਪੈਸੇ ਤੁਸੀਂ ਫੜ ਲੈਂਦੇ ਹੋ, ਮਿੱਟੀ ਨਾਲ ਮਿੱਟੀ ਉਹ ਹੋਇਆ ਰਹਿੰਦਾ ਹੈ, ਘਰੇ ਮੈਂ ਖਪੀ ਜਾਂਦੀ ਰਹਿਣੀ ਐ।
ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆ ਭਾਈ ਤੂੰ?
ਕੀ ਗੱਲ ਹੋ ਗਈ ਬਾਪੂ ਜੀ?
ਉਹ ਭਾਈ ਰਾਮ ਨੂੰ ਸਮਝਾ, ਐਵੇਂ ਬੋਲੀ ਜਾਂਦੀ ਰਹਿੰਦੀ ਸਾਰਾ ਦਿਨ।
ਇਹ ਮੈਨੂੰ ਕੀ ਸਮਝਾਉਣਗੇ? ਜੇ ਇਹਨਾਂ ਨੂੰ ਆਪ ਨੂੰ ਕੁਝ ਪਤਾ ਹੋਊ ਫੇਰ ਹੀ ਸਮਝਾਉਣਗੇ। ਤੁਸੀਂ ਅੱਜ ਵਿੱਚ ਨਾ ਬੋਲੇ ਜੀ।
ਪਰ ਭਾਬੀ, ਮੈਨੂੰ ਗੱਲ ਤਾਂ ਦੱਸ ਕੀ ਹੈਗੀ?
ਅੱਛਾ, ਤੈਨੂੰ ਗੱਲ ਦੇ ਨਹੀਂ ਪਤਾ ਹੈਗਾ। ਸਾਡੇ ਸਿਰੋਂ ਬੈਂਕਾਂ ਤੂੰ ਭਰ ਲੀਆਂ ਪੈਸਿਆਂ ਦੀਆਂ, ਤੈਨੂੰ ਤਾਂ ਮੌਜ ਲੱਗੀ ਪਈ ਐ। ਹੁਣ ਘਰ ਲੈਣ ਨੂੰ ਫਿਰਦੇ ਹੋ ਸ਼ਹਿਰ। ਤੇਰੇ ਘਰਾਂ ਵਾਲੀ ਤੈਨੂੰ ਮੱਤਾਂ ਦਿੰਦੀ ਐ। ਇੱਕ ਇਹ ਨੇ ਜਿਹੜੇ ਇਹਨੇ ਦਿਮਾਗ 'ਚ ਹੀ ਨਹੀਂ ਵੜਦੀ ਕੁਛ, ਤੂੰ ਉਹਦੀਆਂ ਸਾਰੀਆਂ ਮੰਨਦਾ, ਇਹਦੇ ਕਦੇ ਦਿਮਾਗ 'ਚ ਹੀ ਨਹੀਂ ਵੜੀ ਕੋਈ ਗੱਲ।
ਨਾ ਦੀਦੀ, ਕੀ ਗੱਲਾਂ ਮੰਨ ਲਈਆਂ? ਮੈਂ ਕੀ ਗਲਤ ਕਿਹਾ? ਪਤਾ ਠੰਡ 'ਚ ਅਸੀਂ ਕਿੰਨੇ ਔਖੇ ਹੋ ਕੇ ਜਾਂਦੇ ਆ, ਨਾਲੇ ਅਸੀਂ ਆਪਦੇ ਫਿਊਚਰ ਬਾਰੇ ਨਹੀਂ ਸੋਚਣਾ?
ਹਾਂ ਹਾਂ ਭਾਈ, ਸੋਚੋ ਸੋਚੋ ਆਪਦੇ ਬਾਰੇ। ਮਿਹਨਤ ਅਸੀਂ ਕਰੀਏ, ਨਜ਼ਾਰੇ ਤੁਸੀਂ ਲਈ ਚੱਲੋ। ਅਸੀਂ ਫਿਰਦੇ ਰਹਿਣੇ ਆ ਸਾਰਾ ਦਿਨ ਘੱਟਾ ਮਿੱਟੀ ਹੋਏ ਤੇ ਐਸ਼ ਤੁਸੀਂ ਕਰੀ ਜਾਓ।
ਕੁੜੇ, ਤੂੰ ਇਹ ਕੀ ਬੋਲੀ ਜਾਂਦੀ ਐ? ਇਹ ਕਿਹੜੇ ਵਿਹਲੇ ਨੇ? ਇਹ ਵੀ ਤਾਂ ਡਿਊਟੀਆਂ ਕਰਕੇ ਆਉਂਦੇ ਨੇ ਧੁੱਪ 'ਚ।
ਤੂੰ ਤਾਂ ਬੇਬੇ ਨਾ ਹੀ ਬੋਲ, ਚੁੱਪ ਕਰਕੇ ਬਹਿ ਜਾ।
ਤੂੰ ਚੁੱਪ ਕਰ ਜਾ, ਮੈਂ ਆਪੀ ਗੱਲ ਕਰਾਂ ਨਾ ਕਰਾਂ ਤੈਨੂੰ ਕੋਈ ਦਿੱਕਤ ਨਹੀਂ।
ਤੁਸੀਂ ਕੀ ਗੱਲ ਕਰੋਗੇ? ਤੁਸੀਂ ਤਾਂ ਅੱਜ ਚੁੱਪ ਹੀ ਰਹੋ। ਸਾਡਾ ਹਿੱਸਾ ਬਾਪੂ ਜੀ ਸਾਨੂੰ ਦੇ ਕੇ ਸਾਨੂੰ ਅੱਡ ਕਰ ਦਿਓ। ਜੇ ਗੋਗੀ ਨੂੰ ਸ਼ਹਿਰ ਘਰ ਲੈ ਕੇ ਦਿਓਗੇ, ਇਹ ਘਰ ਸਾਡਾ, ਤੇ ਜ਼ਮੀਨ ਚੋਂ ਵੀ ਸਾਡਾ ਹਿੱਸਾ ਦੇ ਦਿਓ, ਇਹਨਾਂ ਦਾ ਇਹਨਾਂ ਨੂੰ ਦੇ ਦਿਓ। ਇਹ ਆਪਦਾ ਖਾਣਗੇ, ਅਸੀਂ ਆਪਦਾ ਖਾਵਾਂਗੇ। ਅਸੀਂ ਆਪਦੇ ਘਰੇ, ਇਹ ਆਪਦੇ ਘਰੇ।
ਨਾ ਤੁਸੀਂ ਤਾਂ ਡੋਡੀ ਹੋ ਜਾਓਗੇ, ਸਭ ਕੁਝ ਵੰਡ ਲਓਗੇ, ਅਸੀਂ ਕਿਹਦੇ ਨਾਲ ਰਹਾਂਗੇ ਫਿਰ?
ਤੁਸੀਂ ਇੱਕ ਜਣਾ ਸਾਡੇ ਨਾਲ ਰਹਿ ਲਿਓ, ਇੱਕ ਜਣਾ ਗੋਗੀ ਨਾਲ ਰਹਿ ਲਿਓ।
ਅੱਛਾ ਭਾਈ, ਜਿਹੜੇ ਘਰ 'ਚ ਤੂੰ ਖੜੀ ਐ ਇਹ ਘਰ ਵੀ ਮੇਰਾ ਹੈ ਤੇ ਜਿਹੜੀ ਜ਼ਮੀਨ ਵੰਡਣ ਨੂੰ ਕਹਿੰਦੀ ਐ ਉਹ ਜ਼ਮੀਨ ਵੀ ਮੇਰੀ ਹੈ।
ਤੁਸੀਂ ਚੁੱਪ ਕਰੋ, ਮੈਂ ਕਰਦੀ ਆ ਗੱਲ। ਮੈਨੂੰ ਦੱਸ ਨੀ ਤੂੰ ਸਹੁਰੇ ਦੇ ਮੂਹਰੇ ਚਬਰ ਚਬਰ ਬੋਲੀ ਜਾਂਦੀ ਐ। ਹਿੱਸੇ ਦੋ ਨਹੀਂ ਤਿੰਨ ਪੈਣਗੇ। ਅਸੀਂ ਹਿੱਸਾ ਰੱਖਾਂਗੇ ਦੋਨੇ ਜਾਣੇ ਆਪਦਾ, ਗੋਗੀ ਨੂੰ ਅਹ, ਸ਼ਹਿਰ ਘਰ ਲੈ ਕੇ ਦੇਵਾਂਗੇ। ਆਹ ਘਰ ਦੇ ਨਾ ਦੋ ਹਿੱਸੇ ਪੈਣਗੇ। ਇਹ ਘਰ ਦੇ ਵਿੱਚ ਨਾ ਇੱਕ ਹਿੱਸਾ ਤੁਹਾਡਾ ਹੋਊਗਾ, ਇੱਕ ਸਾਡਾ ਹੋਊਗਾ।
ਪਰ ਤੁਸੀਂ ਹਿੱਸਾ ਰੱਖ ਕੇ ਕਰਨਾ ਕੀ ਹੈ?
ਹੋਰ ਭਾਈ, ਅਸੀਂ ਗੁਰਦੁਆਰੇ ਬਹਿ ਜਾਣੇ ਜਾ ਕੇ, ਨਾਲੇ ਘਰ ਚੋਂ ਹਿੱਸਾ ਲਵਾਂਗੇ, ਨਾਲੇ ਜ਼ਮੀਨ ਚੋਂ ਲਵਾਂਗੇ। ਗੱਲ ਸੁਣ ਲੈ ਭਾਈ, ਇਧਰਲਾ ਪਾਸਾ ਤੁਹਾਡਾ ਤੇ ਇਧਰਲਾ ਪਾਸਾ ਸਾਡਾ। ਆ ਜਾ, ਆਪਾਂ ਆਪਣੇ ਹਿੱਸੇ ਚੱਲੀਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਚੈਨਲ ਤੇ ਸਾਡੇ ਤੇ ਨਵੀਂ ਪਹਿਲੀ ਵੀਡੀਓ ਹੈਗੀ ਤੇ ਇਹਨੂੰ ਨਾਲੇ ਤਾਂ ਸਬਸਕ੍ਰਾਈਬ ਕਰਨਾ ਜੀ, ਲਾਈਕ ਕਰੋ ਤੇ ਕਮੈਂਟ ਕਰੋ ਤੇ ਕਮੈਂਟਾਂ ਦੇ ਵਿੱਚ ਸਾਨੂੰ ਦੱਸੋ ਤੇ ਸਾਡੀ ਪਹਿਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ।
ਤੇ ਜਿਹੜੇ ਵੀ ਕਮੈਂਟ ਕਰਿਆ ਕਰੋਗੇ ਤੁਸੀਂ, ਉਹਨਾਂ ਦੇ ਹਰ ਵੀਡੀਓ ਦੇ ਪਿੱਛੇ ਅਸੀਂ ਨਾਂ ਬੋਲਿਆ ਕਰਾਂਗੇ। ਸਾਰਿਆਂ ਦੇ ਨਾਂ ਬੋਲ ਕੇ ਦੱਸਿਆ ਕਰਾਂਗੇ ਵੀ ਕਿਹਨੇ ਸਾਨੂੰ ਵਧੀਆ ਕਮੈਂਟ ਕੀਤਾ ਹੈ। ਤੇ ਸਾਰੀਆਂ ਵੀਡੀਓ ਨੂੰ ਜਿਹੜੀਆਂ ਤੁਹਾਡੇ ਅੱਗੇ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ, ਉਹਨਾਂ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ WhatsApp ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਨਵਾਂ ਚੈਨਲ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।